ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕੋਟ ਸ਼ਮੀਰ ਆਏ ਸੀ ਜੀ। ਕਰੀਬ ਕਰੀਬ ਮੇਰੇ ਹਿਸਾਬ ਨਾਲ ਚਾਰ ਤੋਂ ਪੰਜ ਵਾਰੀ ਆ ਚੁੱਕੇ ਆ ਬਾਈਆਂ ਦੇ। ਇੱਕ ਉਹ ਝੋਟੀ ਦੇ ਆਈ ਕੀਤੀ ਸੀ ਸਾਹਮਣੇ ਜੀ ਤੇ ਇੱਕ ਆ ਗਾਂ ਦੇ ਜੀ। ਆਹ ਗਾਂ ਬਹੁਤ ਜ਼ਿਆਦਾ ਰਿਪੀਟਰ ਸੀ ਜੀ, ਬਹੁਤ ਜ਼ਿਆਦਾ ਨਹੀਂ ਕਹਿ ਸਕਦੇ, ਦੋ ਤੋਂ ਤਿੰਨ ਵਾਰ ਰਿਪੀਟ ਕਰ ਗਈ ਸੀਗੀ ਤੇ ਗਾਂ ਚੰਗੀ ਆ ਜੀ ਉਵੇਂ। ਤੇ ਬਾਈਆਂ ਦੀ ਇਹ ਵੀ ਜਿੱਦ ਸੀਗੀ ਵੀ ਸੈਕਸਡ ਤੇ ਹੀ ਗੱਭਣ ਕਰਨੀ ਆ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਅੱਜ ਆਪਣਾ ਬਠਿੰਡਾ ਸਾਈਡ ਤੇ ਰਾਮਪੁਰਾ ਸਾਈਡ ਤੇ ਤਲਵੰਡੀ ਸਾਬੋ ਸਾਈਡ ਦਾ ਟੂਰ ਸੀਗਾ ਜੀ। ਤੇ ਬਾਈ ਜੀ ਟੂਰ ਗਰੁੱਪ ਚ ਐਡ ਆ ਤੇ ਆਪਣੇ ਚੰਗੇ ਮਿੱਤਰ ਆ, ਬਹੁਤ ਬੰਦੇ ਇਹਨਾਂ ਨੇ ਆਪਣੇ ਲਵਾਏ ਆ। ਬਾਈ ਜੀ ਆਰਮੀ 'ਚ ਡਿਊਟੀ ਕਰਦੇ ਆ। ਮੰਨ ਲਓ ਤਿੰਨ ਤੋਂ ਚਾਰ ਘਰਾਂ ਦੇ ਮੈਂ ਇਹਨਾਂ ਕਰਕੇ ਜਾ ਚੁੱਕਿਆ, ਨੰਗਲੇ ਤੇ ਪਿੱਥੋਂ ਪਿੰਡ ਤੇ ਇੱਕ ਦੋ ਹੋਰ ਵੀ ਬੰਦੇ ਆ ਜਿਹੜੇ ਮੇਰੇ ਯਾਦ ਨਹੀਂ ਹੁਣ। ਤੇ ਮੰਨ ਲਓ ਵੀ ਜਿੱਥੇ ਵੀ ਕੋਈ ਦਿੱਕਤ ਹੁੰਦੀ ਹੈ ਬਾਈ ਜੀ ਆਪਣਾ ਨੰਬਰ ਦਿੰਦੇ ਆ। ਪਿੰਡ ਵਾਲੇ ਘਰੇ ਵੀ ਇਹਨਾਂ ਦੇ ਆਪਾਂ ਇੱਕ ਦੋ ਵਾਰੀ ਆਏ ਆ ਜੀ। ਇਹ ਗਾਂ ਫੁੱਲ ਰਿਪੀਟ ਕਰ ਰਹੀ ਸੀ ਜੀ, ਜਦੋਂ ਆਪਾਂ ਸ਼ੁਰੂ ਚ ਆਏ ਆ ਤੇ ਅੰਦਰੋਂ ਇਹਦਾ ਸਾਈਜ਼ ਸੀ ਜਿਹੜਾ ਬੱਚੇਦਾਨੀ ਦਾ ਉਹ ਸਹੀ ਨਹੀਂ ਸੀ। ਸ਼ੁਰੂ ਚ ਜਿੱਦੇ ਮੈਂ ਪਹਿਲੇ ਦਿਨ ਆਇਆ ਉਦੋਂ ਆਪਾਂ ਇਹਦੇ ਦਵਾਈ ਭਰੀ ਸੀ ਤਿੰਨ ਦਿਨ ਜੀ। ਨਾਰਮਲੀ ਗਾਂ ਇੱਕੇ ਟੀਕੇ ਤੇ ਗੱਭ ਹੋ ਗਈ, ਮੰਨ ਲਓ ਜਿਹੜੀ ਦੋ ਤਿੰਨ ਵਾਰੀ ਨਹੀਂ ਰਹੀ ਸੀਗੀ। ਤੇ ਸਭ ਤੋਂ ਵਧੀਆ ਗੱਲ ਇਹ ਆ ਵੀ ਪਾਈਪਰ ਸੈਕਸਡ ਤੇ ਗੱਭਣ ਹੋਈ ਹੈ ਜੀ, ਸੈਕਸਡ ਟੀਕਾ ਲਾਇਆ ਸੀ ਇਹਦੇ ਪਾਈਪਰ। ਤੇ ਪਸ਼ੂ ਬਾਈ ਜੀ ਬਹੁਤ ਚੰਗੇ ਸਾਂਭਦੇ, ਤੁਸੀਂ ਪਸ਼ੂਆਂ ਦੀ ਸਿਹਤ ਤੋਂ ਹੀ ਦੇਖ ਸਕਦੇ ਆ। ਇਹ ਉਮਰ ਕਿੰਨੀ ਹੋ ਗਈ ਬਾਈ ਇਹਦੀ?
ਇਹਦੀ ਇਹ ਦੋ ਦੰਦ ਆ ਇਹ।
ਅੱਛਾ, ਦੋ ਦੰਦ ਹੈ ਹਨਾ, ਤੇ ਦੂਜੇ ਵਾਰੀ ਇਹਨੇ ਸੂ ਪੈਣਾ ਹਨਾ।
ਹਾਂ,
ਮੰਨ ਲਓ ਹੋ ਗਈ ਪੰਜ ਮਹੀਨਿਆਂ ਦੀ ਗੱਭਣ, ਚਾਰਾਂ ਕੁ ਦੀ ਹੋ ਗਈ ਹਨਾ।
ਇਹ ਚਾਰ ਕੁ ਦੀ।
ਸ਼ੁਰੂ ਚ ਆਪਾਂ ਮੰਨ ਲਓ ਵੀ ਸੂਈ ਨੂੰ ਮਿਲਾ ਤਾਂ ਹੋ ਗਿਆ ਅੱਠ ਨੌ ਮਹੀਨੇ ਹਨਾ।
ਹਾਂ, ਸੱਤ।
ਕਿੰਨੇ ਦੁੱਧ ਤੇ ਚੱਲ ਰਹੀ ਹੈ? ਘਰ ਦੀ ਵੱਛੀ ਆਪਣੀ?
ਘਰ ਦੀ ਆਪਾਂ ਖਰੀਦੀ ਸੀਗੀ ਵੱਛੀ।
ਅੱਛਾ, ਖਰੀਦੀ ਸੀ, ਸਾਂਭੀ ਆਪ ਆ, ਮੰਨ ਲਓ ਹੈ ਖਰੀਦੀ ਸੀਗੀ।
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਤੁਸੀਂ ਝੋਟੀਆਂ ਦੇਖੋ ਜੀ, ਤੁਸੀਂ ਬਾਈ ਮੰਨ ਕੇ ਚਲੋ ਲੱਖ ਪਲੱਸ ਪਸ਼ੂ ਵੇਚਦੇ ਆ ਜੀ। ਜੇ ਆਪਾਂ ਚੰਗਾ ਸਾਂਭਦੇ ਆ, ਬਰੀਡ ਬਣਾਉਣੇ ਆ ਤਾਂ ਫਿਰ ਗੱਲ ਬਣਦੀ, ਪਰ ਹਜੇ ਵੀ ਇਹ ਬਰੀਡ ਤੋਂ ਸੰਤੁਸ਼ਟ ਨਹੀਂ ਗਏ। ਕਹਿੰਦੇ ਵੀ ਦੁੱਧ ਨਹੀਂ ਉਵੇਂ ਦਿੰਦੀਆਂ ਝੋਟੀਆਂ, ਉਵੇਂ ਸਟਰਕਚਰ ਦੀਆਂ ਝੋਟੀਆਂ ਬਹੁਤ ਵਧੀਆ, ਕੋਈ ਇਹਨਾਂ ਦੀ ਸੇਵਾ ਬਹੁਤ ਆ ਜੀ। ਖੇਤ 'ਚ ਬੈਠੇ ਆ ਬਾਹਰ, ਇਹਨਾਂ ਨੇ ਫਾਰਮ ਵੀ ਬਹੁਤ ਸੋਹਣਾ ਤਿਆਰ ਕੀਤਾ, ਵਧੀਆ ਸੈਟਅਪ ਬਣਾਇਆ ਥੋੜੇ ਜਿਹੇ ਪਸ਼ੂਆਂ ਵਾਸਤੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਝੋਟੀ ਕਿੰਨਾ ਦੁੱਧ ਦੇ ਰਹੀ ਹੈ ਬਾਈ ਸਾਹਮਣੇ?
ਹੁਣ ਇਹ ਤੇਰਾਂ ਲੀਟਰ ਦੇ ਆ।
ਤੇਰਾਂ।
ਹਾਂ, ਹਜੇ ਇਹਨੂੰ ਵੀਹ ਬਾਈ ਦਿਨ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਅੱਛਾ, ਵੀਹ ਤੋਂ ਬਾਈ ਦਿਨ, ਠੀਕ ਹੈ।
ਹਾਂ, ਦੂਜੇ ਸੂਏ।
ਦੂਜੇ ਕੇ ਪਹਿਲੇ? ਅੱਛਾ, ਦੂਜੇ ਸੂਈ ਹੈ।
ਹਾਂ,
ਇਹਦੀ ਇਹ ਕਿੰਨੀ ਉਮਰ ਚ ਸਵਾ ਦਿੰਦੇ ਆ ਵੈਸੇ ਪਸ਼ੂ ਆਪਣਾ ਬਾਈ? ਝੋਟੀ ਜਾਂ ਵੈੜ?
ਆਪਣੇ ਦੋ ਦੰਦ ਝੋਟੀ ਸੂ ਪਈ।
ਦੋ ਦੰਦ ਝੋਟੀ ਹੈ। ਤੇ ਉਹ ਜਿਹੜੀ ਪਰਲੀ ਝੋਟੀ ਆਪਣੀ, ਉਹਦੀ ਵੀ ਉਮਰ ਛੋਟੀ ਹੈ ਨਾ।
ਉਹ ਵੀ ਦੋ, ਹਾਂ, ਉਹ ਵੀ ਦੋ ਦੰਦ ਆ।
ਇਹਦੇ ਆਪਾਂ ਇਹ ਹੀ ਕੀਤੀ ਸੀ ਜੀ, ਇਹ ਨਹੀਂ ਰਹੇਗੀ ਕਿਉਂ ਇਹਨਾਂ ਦੇ ਪਸ਼ੂ ਆ ਜਿਹੜੇ ਰਿੰਗ ਕੇ ਬਣਦੇ ਜ਼ਿਆਦਾਤਰ ਮੱਝਾਂ। ਅੱਜ ਹੁਣ ਇਹਦੇ ਥੋੜੀ ਥੋੜੀ ਹੀਟ ਚ ਸੀਗੀ, ਅੱਜ ਇਹਦੇ ਦਵਾਈ ਭਰੀ ਆ। ਇਹਦੇ ਤਰਤਾਲੀ ਚੁਰੰਜਾ ਸੀਮਨ ਲਾਇਆ ਸੀ, ਪਰ ਇਹ ਰਹੀ ਨਹੀਂ ਗਈ। ਅੱਜ ਦੋ ਮਹੀਨਿਆਂ ਤੇ ਚੈੱਕ ਕੀਤੀ, ਖਾਲੀ ਆ ਜੀ। ਕਈ ਕਹਿ ਦਿੰਦੇ ਵੀ ਤੁਸੀਂ ਖਾਲੀ ਨਹੀਂ ਦੱਸਦੇ ਜੀ, ਖਾਲੀ ਕੋਈ ਵੀ ਨਹੀਂ ਦੱਸਦਾ ਹੁੰਦਾ, ਮੈਂ ਇਕੱਲਾ ਨਹੀਂ ਦੱਸਦਾ, ਪਰ ਫਿਰ ਵੀ ਤੁਹਾਨੂੰ ਦੱਸਤਾ ਵੀ ਉਹ ਝੋਟੀ ਨਹੀਂ ਰਹੀ। ਪਰ ਫਿਰ ਵੀ ਬਾਈ ਆਪਣੇ ਤੇ ਵਿਸ਼ਵਾਸ ਕਰਦੇ, ਆਵਾਂਗੇ ਆਪਾਂ ਹੀ ਰੈਗੂਲਰ ਜੀ, ਚਲੋ ਰੱਬ ਸੁੱਖ ਰੱਖੇ। ਪਰ ਰੈਗੂਲਰ ਤਾਂ ਮੈਂ ਤਾਂ ਨਹੀਂ ਆ ਸਕਦਾ ਕਿਉਂ ਮੇਰਾ ਪਿੰਡ ਦੂਰ ਹੈ ਜੀ। ਟੂਰ 'ਚ ਬਾਈ ਜੀ ਆਪਾਂ ਨੂੰ ਬੁਲਾਉਂਦਾ ਹੀ ਬੁਲਾਉਂਦਾ ਜਦੋਂ ਵੀ ਇੱਧਰ ਦਾ ਟੂਰ ਹੁੰਦਾ। ਇੱਕ ਝੋਟੀ ਬਾਈ ਜੀ ਦੀ ਬਿਮਾਰ ਸੀਗੀ ਤੇ ਇੱਕ ਆ ਝੋਟੀ ਦੇਖਣੀ ਸੀ ਅੰਦਰੋਂ ਵੀ ਕੀ ਪ੍ਰੋਬਲਮ ਹੈ, ਨਹੀਂ ਇਹ ਤੇ ਸੈਂਕਰੋ ਕਰਨੀ ਸੀ, ਪਰ ਅੰਦਰੋਂ ਸੈੱਟ ਕਰਕੇ ਥੋੜੀ ਥੋੜੀ ਹੀਟ ਕਰਕੇ ਝੋਟੀ ਦੇ ਆਪਾਂ ਅੱਜ ਇਲੈਕਸ਼ਨ ਭਰਦੀ ਆ, ਹੋ ਸਕਦਾ ਝੋਟੀ ਰਾਤ ਨੂੰ ਹੀ ਰਿੰਗਣ ਲੱਗ ਜਾਏ ਜੀ। ਇਲੈਕਸ਼ਨ ਦਾ ਆਪਾਂ ਨੂੰ ਇਹ ਫਾਇਦਾ ਹੋਊਗਾ ਜੀ, ਜੇ ਰਾਤ ਨੂੰ ਰਿੰਗਣ ਲੱਗ ਗਈ ਤਾਂ ਇਹਦਾ ਟੀਕਾ ਭਰਿਆ ਜਾਣਾ। ਹੋਰ ਦਵਾਈ ਬੀਟਾਡੀਨ ਵਗੈਰਾ ਭਰਦੇ ਤਾਂ ਫਿਰ ਟੀਕਾ ਨਹੀਂ ਭਰਿਆ ਜਾਣਾ ਜੀ ਹਫਤਾ। ਪਰ ਜੇ ਇਲੈਕਸ਼ਨ ਦਾ ਇਹ ਫਾਇਦਾ ਜੇ ਦੋ ਚਾਰ ਦਿਨਾਂ 'ਚ ਵੀ ਹੀਟ 'ਚ ਆ ਗਈ, ਰਿੰਗ ਪਈ, ਤਾਂ ਇਹਨੇ ਮੰਨ ਕੇ ਚਲੋ ਆਪਾਂ ਏ ਆਈ ਕਰਵਾ ਸਕਦੇ ਹਾਂ ਜੀ। ਟੀਕੇ ਬਾਈ ਜੀ ਚੰਗੇ ਹੀ ਭਰਵਾਉਂਦੇ ਆ। ਆਪਾਂ ਪਹਿਲੀ ਵਾਰੀ ਮੇਲ ਹੋਇਆ ਚਾਰ ਤੋਂ ਪੰਜ ਮਹੀਨੇ ਦੇ ਵਿੱਚ, ਕਿਉਂ ਬਾਈ ਜੀ ਛੁੱਟੀ ਹੋਣ ਆਏ ਆ। ਤੇ ਪਹਿਲਾਂ ਬਾਈ ਜੀ ਫੋਨ ਤੇ ਗੱਲ ਕਰਦੇ ਸੀਗੇ, ਪਰ ਟੀਕੇ ਨਹੀਂ ਕਦੇ ਵੀ ਮਾੜੇ ਇਹਨਾਂ ਨੇ ਭਰਾਏ, ਭਲਾ ਜਿਵੇਂ ਗਾਂ ਰਿਪੀਟਰ ਸੀ, ਨਹੀਂ ਅਗਲਾ ਕਹਿੰਦਾ ਡਾਕਟਰ ਰਹਿਣੀ ਚਾਹੀਦੀ ਆ, ਤੇ ਪਰ ਇਹਦੇ ਫਿਰ ਵੀ ਸੈਕਸਡ ਸੀਮਨ ਲਵਾਇਆ ਜੀ ਪਾਈਪਰ। ਦੇਖੋ ਜੇ ਆਪਾਂ ਕਹਿ ਹੀ ਦਿੰਦੇ ਨਹੀਂ ਜਿਹੋ ਜਿਹਾ ਬੀਜਾਂਗੇ ਉਹ ਜਿਹਾ ਵੱਢਾਂਗੇ ਹਨਾ। ਜਦੋਂ ਹੁਣ ਆਮ ਆਪਾਂ ਟੀਕਿਆਂ 'ਚ ਕਿਰਸ ਕਰਦੇ ਆ, ਫਿਰ ਬਰੀਡ ਨਹੀਂ ਆਪਾਂ ਬਣਾ ਸਕਦੇ ਤੇ ਨਾ ਹੀ ਆਪਾਂ ਡੇਅਰੀ ਫਾਰਮਿੰਗ ਦੇ ਧੰਦੇ 'ਚ ਕਾਮਯਾਬ ਆ ਜੀ। ਇਹਨਾਂ ਦੇ ਹੁਣ ਪਸ਼ੂ ਦੋ ਦੋ ਸਾਲਾਂ ਦੇ, ਢਾਈ ਢਾਈ ਸਾਲਾਂ ਦੇ ਸੂ ਪੈਂਦੇ ਆ ਜੀ। ਤੇ ਕਈ ਬੰਦੇ ਕਹਿੰਦੇ ਆ ਵੀ ਤਿੰਨ ਸਾਲਾਂ ਦੀ ਝੋਟੀ ਹੋ ਗਈ ਯਾਰ, ਪਾਊਡਰ ਹੁਣ ਹੁਣ ਸ਼ੁਰੂ ਕਰਦੇ ਆ। ਜੇ ਤੁਸੀਂ ਮੰਨ ਕੇ ਚਲੋ ਦਵਾਈ ਸਮਝ ਕੇ ਪਾਊਡਰ ਪਾਓਗੇ ਜਾਂ ਫੀਡ ਪਾਓਗੇ ਤਾਂ ਤੁਸੀਂ ਡੇਅਰੀ ਫਾਰਮਿੰਗ ਦੇ ਧੰਦੇ 'ਚ ਕਾਮਯਾਬ ਨਹੀਂ। ਤੇ ਜਿਹੜਾ ਬੰਦਾ ਆਪਦੀ ਝੋਟੀ ਜਾਂ ਵੱਛੀਆਂ ਨਹੀਂ ਤਿਆਰ ਕਰਦਾ, ਉਹ ਵੀ ਇਹ 'ਚ ਕਾਮਯਾਬ ਨਹੀਂ। ਇਕੱਲੇ ਦੁੱਧ ਤੇ ਤੁਸੀਂ ਇਹਦੇ 'ਚ ਫੇਲ ਆ ਜੀ, ਸਿੱਧੀ ਜੀ ਗੱਲ ਹੈ। ਤਾਂ ਹੀ ਅਗਲਾ ਕਹਿੰਦਾ ਵੀ ਪੰਜ ਸਾਲਾਂ 'ਚ ਡੇਅਰੀ ਫਾਰਮ ਕਾਮਯਾਬ ਹੁੰਦਾ। ਪੰਜਾਂ ਸਾਲਾਂ 'ਚ ਜਿਹੜੀਆਂ ਆਪਣੀਆਂ ਚਾਰ ਪੰਜ ਸੂਇਆਂ ਦੀਆਂ ਕੱਟੀਆਂ ਵੱਛੀਆਂ ਹੁੰਦੀਆਂ, ਉਹ ਸਾਰੀਆਂ ਤਿਆਰ ਹੋ ਕੇ ਤੇ ਆਪਣੇ ਪਸ਼ੂਆਂ ਦੇ ਨਾਲ ਰਲ ਜਾਂਦੀਆਂ। ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਹਾਂ ਯਾਰ ਡੇਅਰੀ ਫਾਰਮਿੰਗ ਦਾ ਧੰਦਾ ਸਕਸੈਸ ਹੈ। ਤੇ ਲੋਕ ਦੋ ਕੁ ਸਾਲ ਕਰਦੇ ਆ, ਉਹਨਾਂ ਚੋਂ ਮੰਨ ਕੇ ਚਲੋ ਜੇ ਚਾਰ ਪਸ਼ੂ ਰੱਖੇ ਆ, ਉਹਨਾਂ ਚੋਂ ਦੋ ਕੱਟੇ ਆ ਗਏ, ਦੋ ਕੱਟੀਆਂ, ਕੱਟੇ ਤਾਂ ਆਪਾਂ ਵੇਚ ਹੀ ਦੇਣੇ ਆ। ਕੱਟੀਆਂ ਵੀ ਕਈ ਵਾਰੀ ਆਪਾਂ ਜਮਾਂ ਵੰਨ ਤੇ ਕਰਕੇ, ਕਿਉਂ ਗਲਤੀ ਆਪਣੀ ਹੁੰਦੀ ਆ, ਮਾੜੀ ਮੋਟ ਹੀਟ ਕੱਢੀ ਤੇ ਪਸ਼ੂ ਨੂੰ ਮੰਨ ਕੇ ਚੱਲ ਟੀਕਾ ਭਰਾਤਾ, ਰਹੀ ਨਹੀਂ ਤੇ ਆਪਾਂ ਵੇਚਤੀ। ਤਾਂ ਹੀ ਮੱਝਾਂ ਦੀ ਗਿਣਤੀ ਆਪਣੇ ਪੰਜਾਬ ਚੋਂ ਘਟ ਰਹੀ ਹੈ ਜੀ, ਤੁਹਾਨੂੰ ਪਤਾ। ਤੇ ਇਹ ਚੱਕਰ ਕਰਕੇ ਕਈ ਬੰਦੇ ਫੇਲ ਹੁੰਦੇ ਆ। ਪਰ ਬਾਈ ਜੀ ਪੂਰੇ ਐ ਨਹੀਂ ਵੀ ਇਹਨਾਂ ਦੇ ਕੋਈ ਵੀ ਪਸ਼ੂ ਆ ਜਿਹੜਾ ਐ ਪੂਰੀ ਵਧੀਆ ਸਿਹਤ ਦੀ ਆ। ਤੁਹਾਨੂੰ ਝੋਟੀ ਵਿਖਾਉਣੇ ਆ, ਦੇਖੋ ਆਹ ਝੋਟੀ ਬਿਮਾਰ ਆਈ ਇਹਨਾਂ ਦੀ। ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਚੌਦਾਂ ਮਹੀਨੇ ਬਈ।
ਆ ਚੌਦਾਂ ਮਹੀਨਿਆਂ ਦੀ ਝੋਟੀ ਆ, ਦੇਖ ਲਓ ਤੁਸੀਂ ਜੀ। ਆਮ ਮੇਰੇ ਹਿਸਾਬ ਨਾਲ ਢਾਈ ਸਾਲਾਂ ਦੀ ਝੋਟੀ ਕੱਟੀ ਨਹੀਂ ਹੁੰਦੀ ਕਿਸੇ ਦੀ ਇੰਨੀ, ਤੇ ਪਰ ਫਿਰ ਵੀ ਇਹ ਕਹਿੰਦੇ ਅੱਧੀ ਰਹਿ ਗਈ, ਕਿਉਂ ਇਹਨੂੰ ਚਾਰ ਪੰਜ ਚਾਰ ਤੋਂ ਪੰਜ ਦਿਨ ਹੋ ਗਏ, ਟੀ ਡੀ ਐਸ ਹੋ ਗਿਆ ਸੀ ਇਹਨੂੰ ਜੀ। ਚਾਰ ਤੋਂ ਪੰਜ ਦਿਨਾਂ ਦੀ ਝੋਟੀ ਬਿਮਾਰ ਆ, ਪਰ ਫਿਰ ਵੀ ਇਹ ਸੰਤੁਸ਼ਟ ਨਹੀਂ, ਕਹਿੰਦੇ ਅੱਧੀ ਰਹਿ ਗਈ ਵੀ ਇਹ ਸਾਨੂੰ ਵਧੀਆ ਨਹੀਂ ਲੱਗ ਰਹੀ ਹੁਣ ਵੀ ਅੱਧੀ ਰਹਿ ਗਈ ਝੋਟੀ। ਤੇ ਤੁਸੀਂ ਵੇਖ ਲਓ ਵੀ ਜੇ ਢਾਈ ਸਾਲਾਂ ਦੀ ਹੋ ਗਈ, ਇਹਨੇ ਸੂ ਆਪੇ ਹੀ ਸੂ ਪੈਣਾ ਜੀ। ਜਿਹੜੀ ਚੌਦਾਂ ਮਹੀਨਿਆਂ ਦੀ ਹੈ, ਵੱਧ ਤੋਂ ਵੱਧ ਤਿੰਨ ਤੋਂ ਚਾਰ ਮਹੀਨੇ ਮਸਾਂ ਲਾਊਗੀ ਬੰਨ 'ਚ ਹੁਣ ਵੀ, ਜਿਵੇਂ ਕਿਉਂ ਗਰੋਥ ਹੈ ਇਹਦੀ, ਚਲੋ ਫੇਰ ਵਧਣ ਲੱਗ ਹੀ ਜਾਣੀ ਹੈ। ਤੇ ਇਹ ਝੋਟੀ ਬਈ ਆਪਣੀ, ਇਹਦੀ ਉਮਰ
ਇਹ ਇਹ ਅਠਾਰਾਂ ਉੱਨੀ ਮਹੀਨਿਆਂ ਦੇ ਕਰੀਬ।
ਅਠਾਰਾਂ ਉੱਨੀ ਮਹੀਨੇ।
ਹਾਂ।
ਤੇ ਕੰਮ ਬਾਬਾ ਜੀ ਕਰਦੇ ਆ ਜੀ, ਕਿਉਂ ਬਾਈ ਜੀ ਤਾਂ ਉੱਥੇ ਆ ਤੇ ਦੂਜੇ ਬਾਈ ਜੀ ਵਾਹੀ ਕਰਦੇ ਆ। ਤੇ ਬਾਬਾ ਜੀ ਨੂੰ ਸਾਰੇ ਟੀਕਿਆਂ ਦਾ ਪਤਾ ਹੈ ਕਿ ਇੱਕ ਟੀਕਾ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਬਾਈ ਜੀ ਦੇ ਡੈਡੀ ਆ, ਇੱਕ ਇੱਕ ਟੀਕਾ ਸੰਭਾਲ ਕੇ ਰੱਖਿਆ ਹੋਇਆ ਜੀ ਇਹਨਾਂ ਦੇ ਸਾਰੇ ਟੀਕੇ ਉਹਦੇ ਮੈਨੂੰ ਚੈੱਕ ਕਰਵਾਏ ਆ ਜਦੋਂ ਮੈਂ ਪਹਿਲੇ ਦਿਨ ਆਇਆ ਸੀਗਾ। ਇੱਕ ਇੱਕ ਟੀਕਾ ਸੰਭਾਲਿਆ ਹੋਇਆ, ਸਾਰਾ ਰਿਕਾਰਡ ਆ ਪਸ਼ੂਆਂ ਦਾ। ਚਲੋ ਮੂੰਹ ਜ਼ਬਾਨੀ ਸ਼ਾਇਦ ਬੰਦੇ ਦੇ ਨਹੀਂ ਯਾਦ ਹੁੰਦਾ। ਇਹਦੀ ਉਮਰ ਕਿੰਨੀ ਹੈ ਬਾਈ?
ਇਹ ਅਠਾਰਾਂ ਉੱਨੀ ਮਹੀਨੇ ਹੋਣੇ।
ਅਠਾਰਾਂ। ਪਤਾ ਬਾਬਾ ਜੀ ਕਿਹੜੇ ਟੀਕੇ ਦੀ ਹੈ?
ਇਹ ਉਹਦੀ ਹੈ ਭੀਸ਼ਮਾ ਦੀ।
ਭੀਸ਼ਮਾ ਦੀ।
ਹਾਂ।
ਤੇ ਉਹ ਜਿਹੜੀ ਆਪਣੀ ਚੌਦਾਂ ਮਹੀਨੇ ਵਾਲੀ, ਬਾਰਾਂ ਮਹੀਨੇ, ਇਹ ਖਾਨ ਦੀ।
ਇਹ ਖਾਨ ਦੀ।
ਅੱਛਾ, ਪਤਾ ਤੁਹਾਨੂੰ। ਤੇ ਉਹਨਾਂ ਦਾ
ਆਹ ਰੁਸਤਮ ਹਿੰਦ ਦੀ ਆ।
ਅੱਛਾ, ਸਾਹਮਣੇ ਜਿਹੜੀ ਤੇਰਾਂ ਕਿਲੋ ਦੁੱਧ ਦੇ ਰਹੀ ਇਹਨੇ ਪਹਿਲਾਂ ਨੇ ਕਿੰਨਾ ਦਿੱਤਾ ਬਈ? ਚਲੋ ਕਈ ਤੇ ਅਗਲਾ ਟੀਕਾ ਟੂਕਾ ਭਰਾ ਲੈਂਦਾ ਹਨਾ।
ਇਹ ਮਤਲਬ ਗਿਆਰਾਂ ਕਿਲੋ ਦੁੱਧ ਦਿੱਤਾ ਸੀ।
ਤੇ ਇਹਦੀ ਮਾਂ ਥੱਲੇ ਕਿੰਨਾ ਸੀ?
ਉਹਦੀ ਇਹਦੇ ਕੀ ਮਾਂ ਥੱਲੇ ਸੀਗੇ ਸੋਲਾਂ ਕੁ ਲੀਟਰ, ਪੰਜਵੇਂ।
ਅੱਛਾ, ਇਹਨੇ ਗਿਆਰਾਂ ਦਿੱਤਾ ਤੇ ਐਤਕੀ ਚੌਦਾਂ ਕਰ ਗਈ ਕਿ ਤੇਰਾਂ ਹੀ ਹੈ?
ਹੁਣ ਤਾਂ ਮੰਨ ਲਓ ਮਿਸਤਰੀ ਲੱਗਿਆ ਕਰਕੇ ਸੇਵਾ ਸੁਵਾ ਜੀ ਘੱਟ।
ਸੇਵਾ ਘੱਟ ਆ। ਮੰਨ ਲਓ ਵੀ ਤੁਸੀਂ ਕਹਿੰਦੇ ਆ ਪੰਦਰਾਂ ਤੇ ਜਾ ਵੜੂ ਹਨਾ?
ਜਾਓ।
ਜਾ ਵੜੂਗੀ।
ਹਾਂ, ਤਾਂ ਹੀ ਵੇਚੀ ਨਹੀਂ।
ਫਿਰ ਤਾਂ ਮਾਂ ਦੇ ਬਰਾਬਰ। ਇੱਕ ਚਾਲੀ ਲੱਗਿਆ ਹੈ। ਅੱਛਾ, ਇੱਕ ਚਾਲੀ ਲੱਗ ਇਹਦਾ ਇੱਕ ਚਾਲੀ ਲੱਗਿਆ ਸੀਗਾ ਜੀ। ਦੇਖ ਲਓ ਤੁਸੀਂ ਦੂਜੇ ਸੂਏ ਝੋਟੀ ਤੇ ਤੇਰਾਂ ਕਿਲੋ ਦੁੱਧ ਤੇ ਹੁਣ ਚੱਲ ਰਹੀ ਹੈ। ਬਾਈ ਕਹਿੰਦੇ ਹਜੇ ਸੇਵਾ ਨਹੀਂ ਹੋ ਰਹੀ, ਮੰਨ ਲਓ ਪੰਦਰਾਂ ਪਲੱਸ ਜਾਊਗੀ। ਸਟਰਕਚਰ ਹੀ ਦੱਸ ਰਿਹਾ ਤੁਹਾਨੂੰ ਝੋਟੀ ਦਾ, ਬਹੁਤ ਸੋਹਣਾ ਸਟਰਕਚਰ ਆ। ਤੇ ਆ ਤੀਜਾ ਦੂਜੇ ਨੰਬਰ ਵਾਲੀ ਬਾਈ?
ਇਹ ਤਾਂ ਸਾਂਭ ਦੀ ਆ।
ਅੱਛਾ, ਇਹ ਸਾਂਭ ਦੀ ਆ। ਕਿਹੜਾ ਸੀਮਨ ਲਵਾਇਆ ਸੀ?
ਅਰਜਨ ਕਾਂਗੜ।
ਅੱਛਾ, ਇਹ ਅਰਜਨ ਖੁੰਗੜ ਹੈ।
ਹਾਂ।
ਤਾਂ ਹੀ ਵੇਲ ਬੂਲ ਕੱਦ ਕੁੱਦ ਬਹੁਤ ਆਉਂਦਾ ਬਈ ਅਰਜਨ ਖੁੰਗੜ ਚ। ਹਾਂ।
ਆ ਕੱਟੀ।
ਤੇ ਜਿਹੜੀ ਉਹ ਆਪਣੀ ਝੋਟੀ ਸੀਗੀ ਜਿਹਦੇ ਆਪਾਂ ਏਆਈ ਕੀਤੀ ਸੀ ਤਰਤਾਲੀ ਚੁਰੰਜਾ ਦੀ?
ਉਹ ਖਾ ਉਹਦੀ ਹੈ ਨਾਗ ਦੀ।
ਅੱਛਾ, ਇਹ ਨਾਗ ਦੀ ਹੈ।
ਹਾਂ, ਲక్ష్ਮੀ ਆ।
ਅੱਛਾ, ਤੇ ਇਹ ਬਈ?
ਇਹ
ਇਹ ਤਾਂ ਤੁਹਾਨੂੰ ਪਤਾ ਹੀ ਨਹੀਂ ਹੈ ਨਾ। ਹਾਂ, ਇਹ ਤਾਂ ਤੁਹਾਨੂੰ ਠੀਕ ਹੈ।
ਚਾਲੀ ਇੱਕ ਸੋਲਾਂ ਦੀ ਆ ਉਹ।
ਤੇ ਇੱਕ ਆ ਬਈ, ਇਹ ਆਪਣੀ ਘਰ ਦੀ ਆ?
ਇਹ ਆਪਣੀ ਘਰ ਦੀ ਹੈ।
ਚਾਲੀ ਇੱਕ ਸੋਲਾਂ ਦੀ ਹੈ?
ਹਾਂ।
ਇਹਨੇ ਕਿੰਨਾ ਦੁੱਧ ਦਿੱਤਾ?
ਇਹਨੇ ਬਾਈ ਲੀਟਰ।
ਅੱਛਾ, ਇਹਨੇ ਪਹਿਲੇ ਸੂਏ ਬਾਈ ਕਿਲੋ ਦੁੱਧ ਦਿੱਤਾ।
ਬਾਈ ਲੀਟਰ।
ਅੱਛਾ ਬਾਈ, ਠੀਕ ਹੈ। ਤੇ ਹੁਣ?
ਹੁਣ ਇਹਨਾਂ ਥੱਲੇ ਹੁਣ
ਮੰਨ ਲਓ ਤੋਕੜ ਹੋ ਕੇ ਕਿੰਨਾ ਚੱਲ ਰਹੀ ਆ?
ਇਹ ਪੰਜ ਮਹੀਨੇ ਗੱਭਣ ਹੋ ਗਈ, ਚੌਦਾਂ ਲੀਟਰ ਦੇ ਆ।
ਅੱਛਾ, ਚੌਦਾਂ ਲੀਟਰ। ਤੇ ਖਰਾਕ ਖਰੂਕ ਬਾਈ ਘਰ ਦੀ ਪਾਉਣੇ ਆ ਫਿਰ?
ਹਾਂ, ਆਪਣੇ ਪਿੰਡ ਆ ਡੇਅਰੀ।
ਹਾਂ।
ਸਿੱਧੂ ਡੇਅਰੀ ਫਾਰਮ, ਉਹ ਤੋਂ ਬਣਵਾ ਕੇ ਲਿਆਈ।
ਠੀਕ ਹੈ, ਠੀਕ ਹੈ ਜੀ। ਤੁਹਾਨੂੰ ਜਿਹੜਾ ਸੈਟਅਪ ਤਿਆਰ ਕੀਤਾ ਬਾਈ ਨੇ ਉਹ ਦਿਖਾਉਣੇ ਆ ਜੀ ਖੇਤ 'ਚ। ਆਹ ਵੱਛੀਆਂ ਕਰਕੇ ਇੱਧਰ ਥੋੜਾ ਜਿਹਾ ਲਿਆਂਦਾ ਜੀ ਬਾਈ ਨੇ ਬਾਹਰਲੇ ਪਾਸੇ, ਕੰਮ ਇਹਨਾਂ ਨੇ ਵਧਾਉਣਾ ਕਿਉਂ ਉਦੋਂ ਬਾਅਦ ਹੀ ਇਹਨਾਂ ਦੀ ਰਾਇ ਬਣੀ ਹੈ ਪ੍ਰਮਾਤਮਾ ਦੀ ਕਿਰਪਾ ਨਾਲ ਜਦੋਂ ਆਪਣੇ ਨਾਲ ਮੇਲ ਹੋਇਆ। ਚਾਰ ਵੱਛੀਆਂ ਬਾਈ ਜੀ ਨੇ ਖਰੀਦੀਆਂ, ਦੋ ਆਹ ਤੇ ਦੋ ਉਹ। ਬਾਈ ਕਿੰਨੇ ਦੀਆਂ ਖਰੀਦੀਆਂ ਇਹ ਚਾਰੇ?
ਇਹ ਦੋ ਦਾ ਛੱਬੀ ਹਜ਼ਾਰ ਦੀਆਂ। ਹਾਂ।
ਆਹ ਪਰ ਲਈਆਂ, ਠੀਕ ਹੈ।
ਹਾਂ, ਆਹ ਚੌਦਾਂ ਹਜ਼ਾਰ ਦੀ।
ਅੱਛਾ, ਉਹ ਪਰਲੀ ਚੌਦਾਂ ਦੀ।
ਮਿੱਤਰ ਤੋਂ ਲਿਆਂਦੀ ਹੈ ਜੀ।
ਅੱਛਾ, ਫੌਜੀ ਸਾਹਿਬ ਤੋਂ, ਪਿੱਥੋਂ ਵਾਲੇ ਤੋਂ ਹੈ।
ਉਹਨੂੰ ਪੰਜੀ ਦੇਣੀ ਸੀ।
ਅੱਛਾ, ਉਹਨੂੰ ਦੇਣੀ ਨਹੀਂ। ਠੀਕ ਆ। ਆਪਣੀ ਘਰ ਦੀ ਹੈ ਨਾ?
ਇਹ ਰਮਾਡਾ।
ਇਹ ਕਿਹੜੇ ਟੀਕੇ ਦੀ ਹੈ? ਅੱਛਾ, ਇਹ ਰਮਾਡਾ ਦੀ ਹੈ। ਇਹ ਉਹ ਜਿਹੜੀ ਚਾਲੀ ਇੱਕ ਸੋਲਾਂ ਵਾਲੀ ਗਾਂ ਉਹਦੀ ਹੈ ਇਹ?
ਉਹਦੀ ਹੈ।
ਠੀਕ ਹੈ, ਠੀਕ ਹੈ। ਪਹਿਲਾਂ ਦੇ ਤੁਸੀਂ ਐਚ ਐਫ ਟੀਕਾ ਹੀ ਭਰਵਾਇਆ ਸੀ, ਨਹੀਂ ਜਰਸੀ ਭਰਵਾਉਂਦੇ ਆ ਲੋਕ, ਹਨਾ?
ਹਾਂ।
ਵਧੀਆ ਬੱਚਾ। ਇਹਦੀ ਕਿੰਨੀ ਉਮਰ ਹੈ ਬਾਈ?
ਇਹਦੀ ਪੰਜ ਫਰਵਰੀ ਦੀ ਉਹ ਆ, ਸੱਤ ਕੁ ਮਹੀਨੇ ਆ।
ਸੱਤ ਕੁ ਮਹੀਨੇ, ਠੀਕ ਹੈ। ਇਹ ਤੇ ਫੌਜੀ ਸਾਹਿਬ ਕਿੰਨੇ ਪੈਸੇ ਲੱਗੇ ਹੁਣ ਤਾਈਂ ਜੀ?
ਇਹਦੇ ਢਾਈ ਤੋਂ ਤਿੰਨ ਲੱਖ ਰੁਪਏ ਲੱਗ ਜਾਣਾ ਹੈ।
ਠੀਕ ਆ, ਸਾਰਾ ਮੰਨ ਕੇ ਚੱਲੋ ਵੀ ਆਹ ਸਰਕਾਨਾਂ ਤੇ ਆਹ ਕੰਧਾਂ ਕੁੰਧਾਂ ਕੱਢ ਗਏ ਆ।
ਕੰਧਾਂ ਕੁੰਧਾਂ ਕੱਢ ਕੇ ਪੂਰਾ ਕੰਪਲੀਟ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਸਪੈਸ਼ਲ ਬੰਦੇ ਆਏ ਸੀ ਕਿ ਤੁਸੀਂ ਲੈ ਕੇ ਹੀ ਜਾਂਦਾ ਇਹ?
ਇਹਦਾ ਆਪ ਹੀ ਪਾਇਆ ਮਿਸਤਰੀ।
ਅੱਛਾ, ਆਪ ਹੀ ਪਾਇਆ ਉਹ ਬਾਈ ਨੇ ਹੈ?
ਹਾਂ।
ਅੱਛਾ, ਇਹ ਮਿਸਤਰੀ ਨੇ ਪਾਇਆ। ਠੀਕ ਹੈ, ਠੀਕ ਹੈ। ਤੇ ਇੱਕ ਤਾਂ ਇਹਨਾਂ ਕੋਲੇ ਥਾਂ ਖੁੱਲਾ ਜੀ, ਵੇਖੋ ਮੇਨ, ਤੇ ਚਾਦਰਾਂ ਜੇ ਆਪਾਂ ਪਾਉਂਦੇ ਫਾਰਮ ਦੇ ਤੌਰ ਤੇ ਬਣਾਉਂਦੇ ਤਾਂ ਆਪਾਂ ਨੂੰ ਉੱਚਾ ਚੱਕਣਾ ਪੈਣਾ ਸੀ, ਇਹਦੇ 'ਚ ਸਹੀ ਆ ਕੰਮ। ਤੇ ਆ ਬਾਈ ਨੇ ਜਿਵੇਂ ਬਣਾਇਆ ਇੱਕ ਇੱਕ ਪਸ਼ੂ ਦਾ ਲਾਇਆ ਕੰਮ, ਤਾਂ ਮੇਰੇ ਹਿਸਾਬ ਨਾਲ ਇੱਥੋਂ ਘੱਟੋ ਘੱਟ ਤੀਹ ਪਸ਼ੂ ਖੜ ਸਕਦੇ ਆਰਾਮ ਨਾਲ ਹੀ। ਤੇ ਪਰ ਕਿੰਨੇ ਕੁ ਪਸ਼ੂਆਂ ਦਾ ਤੁਸੀਂ ਹਿਸਾਬ ਕਿਤਾਬ ਲਾ ਕੇ ਬਣਾਇਆ ਬਾਈ ਵੀ ਕਿੰਨੇ ਕੁ?
ਦਾ ਮੰਨ ਲਾ ਜੇ ਬੰਨ ਕੇ ਰੱਖਣੇ ਆ ਤਾਂ ਦਸ ਕੁ ਪਸ਼ੂ ਹੀ ਖੜਨਗੇ, ਗਿਆਰਾਂ ਬਾਰਾਂ।
ਅੱਛਾ, ਦਸ ਗਿਆਰਾਂ।
ਪੰਤਾਲੀ ਹੈ ਲੰਮਾ।
ਅੱਛਾ, ਪੰਤਾਲੀ ਆ ਲੰਮਾ ਥੋੜਾ ਹਨਾ। ਹਾਂ, ਫਿਰ ਤਾਂ ਥੋੜੇ ਹੀ ਖੜਨਗੇ। ਹਾਂ।
ਚੜਾਈ ਬਾਈ ਹੈ ਜੀ।
ਅੱਛਾ, ਚੜਾਈ ਬਾਈ ਆ।
ਹਾਂ, ਉੱਥੋਂ ਲੈ ਕੇ ਇੱਥੋਂ।
ਅੱਛਾ, ਇੱਧਰ ਤੱਕ। ਇੱਧਰ ਚੜਾਈ ਘੱਟ ਹੀ ਚਾਹੀਦੀ ਹੈ ਬਾਈ, ਇੱਧਰ ਤਾਂ ਬਹਿਣ ਨੂੰ ਹੋਵੇ ਦਸ ਬਾਰਾਂ ਫੁੱਟ ਥਾਂ ਹੋਵੇ ਬਹੁਤ ਹੁੰਦਾ ਹਨਾ।
ਦਸ ਫੁੱਟ ਤੇ ਆ ਖਾਲੀ।
ਦਸ ਫੁੱਟ ਤੇ ਆ, ਠੀਕ ਹੈ, ਠੀਕ ਹੈ। ਢਾਈ ਤੋਂ ਤਿੰਨ ਲੱਖ ਰੁਪਈਆ ਲੱਗਿਆ ਬਾਈ ਹੈ। ਠੀਕ ਹੈ ਜੀ।
ਇਹਦਾ ਟ੍ਰੈਂਡ ਫੌਜੀ ਸਾਹਿਬ ਚੱਲ ਰਿਹਾ ਪੂਰਾ ਹੀ, ਕੁਝ ਹੋਰ ਨਹੀਂ ਸੋਚਿਆ ਸੀਗਾ ਵੀ ਕੁਝ ਹੋਰ ਚਾਦਰਾਂ ਨਹੀਂ, ਚਾਦਰਾਂ ਬਾਰੇ ਨਹੀਂ ਸੋਚਿਆ?
ਚਾਦਰਾਂ ਪਹਿਲਾਂ ਉਹ ਪਾਈਆਂ, ਉੱਥੇ ਗਰਮੀ ਬੜੀ ਆਉਂਦੀ ਹਾਂ, ਤਾਪਦੀਆਂ।
ਗਰਮੀ ਬਹੁਤ ਆਉਂਦੀ ਹੈ ਨਾ। ਜਿਵੇਂ ਇੱਥੇ ਤੁਹਾਡੇ ਥਾਂ ਖੁੱਲਾ ਹੀ, ਤੁਸੀਂ ਚਾਦਰਾਂ ਵੈਸੇ ਪਾ ਵੀ ਸਕਦੇ ਸੀ, ਪਰ ਫਿਰ ਵੀ ਚਲੋ ਪਸ਼ੂਆਂ ਦਾ ਤੁਸੀਂ ਜ਼ਿਆਦਾ ਸੋਚਦੇ ਕਰਕੇ ਤੁਹਾਨੂੰ ਇਹ ਆ ਵੀ ਖਰਚਾ ਭਲਾ ਵੱਧ ਹੋ ਜੇ, ਵੀ ਪਸ਼ੂ ਸੌਖੇ ਹੋਣੇ ਚਾਹੀਦੇ ਆ, ਮੇਨ ਤਾਂ ਇਹੀ ਆ।
ਹੂੰ
ਤੇ ਚਾਰ ਪਾਇਆ ਐਤਕੀ ਫਿਰ?
ਆ ਚਾਰ।
ਉਹ ਚਾਰ ਆ ਸਾਹਮਣੇ, ਠੀਕ ਹੈ ਜੀ।
ਇੱਧਰ ਦਰਖਤ ਲਾ ਲਾ ਦਾਂਗੇ ਨਾ।
ਖੇਤ ਦਾ ਫਾਇਦਾ ਪੂਰਾ ਲੈ ਰਹੇ ਆ ਬਾਈ। ਜਿਵੇਂ ਅਗਲਾ ਕਹਿੰਦਾ ਖੇਤ 'ਚ ਬੈਠੇ ਆ, ਬਾਈ ਨੂੰ ਮੈਂ ਪੁੱਛਿਆ, ਮੈਂ ਬਾਈ ਪਸ਼ੂਆਂ ਦਾ ਬਹੁਤ ਸ਼ੌਂਕ ਹੈ, ਕਹਿੰਦੇ ਬਾਈ ਖੇਤ 'ਚ ਬੈਠੇ ਆ ਹੋਰ ਕਰਾਂਗੇ ਵੀ ਕੀ ਹੈ ਨਾ। ਬਾਈ ਪਿੰਡ ਤੋਂ ਮੇਰੇ ਹਿਸਾਬ ਨਾਲ ਛੇ ਸੱਤ ਕਿਲੋਮੀਟਰ ਘਰ ਆਪਣਾ ਨਾ, ਛੇ ਕਿਲੋਮੀਟਰ ਘਰ ਹੈ ਜੀ।
ਛੇ ਕਿੱਲੋ। ਹੂੰ
ਤਾਂ ਕਰਕੇ ਹੀ ਬਾਈ ਜੀ ਇੱਥੇ ਮਤਲਬ ਪਸ਼ੂਆਂ ਦਾ ਕੰਮ ਵਧਾਇਆ ਇਹਨਾਂ ਨੇ ਵਧੀਆ। ਆਹ ਜਗ੍ਹਾ ਇਹਨਾਂ ਨੇ ਹੁਣ ਖਰੀਦੀ ਸੀ ਸ਼ਾਇਦ, ਤੇ ਇੱਥੇ ਸਪੈਸ਼ਲ ਪਸ਼ੂਆਂ ਵਾਸਤੇ ਇਹਨਾਂ ਨੇ ਬਾਹਰਲੇ ਪਾਸੇ ਬਣਾਇਆ ਜੀ। ਤੇ ਘਰੇ ਵੀ ਪਸ਼ੂ ਐਡੇ ਕੋਈ ਮਾੜੇ ਨਹੀਂ ਸੀ, ਸੌਖੇ ਸੀ, ਪਰ ਪਰ ਇਹਨਾਂ ਨੇ ਵਧਾਉਣਾ ਕੰਮ ਉੱਥੋਂ ਤਾਂ ਹੀ ਆਹ ਖੁੱਲਾ ਛੱਡਣਗੇ ਜੀ ਪਸ਼ੂਆਂ ਨੂੰ। ਆਹ ਤੁਸੀਂ ਦੇਖ ਸਕਦੇ ਆ, ਮੇਰੇ ਹਿਸਾਬ ਨਾਲ ਉੱਥੋਂ ਕਿਤੇ ਹੀ ਲਾਓਗੇ ਬਾਈ ਜਿੱਥੋਂ ਤਾਈਂ ਚਾਰ ਆਣਾ, ਖੁੱਲੇ ਖੁੱਲੇ ਛੱਡੋਗੇ ਹੈਂ।
ਹਾਂ, ਉੱਥੇ ਪੰਤਾਲੀ ਫੁੱਟ ਆ ਲੰਮਾ। ਹਾਂ,
ਮੱਝਾਂ 'ਚ ਦਿੱਕਤ ਨਾ ਆਊਗੀ? ਮੱਝਾਂ ਇੱਧਰ ਲਿਆਉਣੀਆਂ ਹੀ ਨਹੀਂ,
ਨਾ ਮੱਝਾਂ ਨਹੀਂ ਲਿਆਉਂਦੇ, ਕੱਟੀਆਂ ਲਿਆਵਾਂਗੇ ਮੱਝਾਂ ਦਾ।
ਕੱਟੀਆਂ ਲਿਆਉਂਗੇ। ਹਾਂ, ਫਿਰ ਉਹ ਜਿਹੀਆਂ ਰਹਿ ਜਾਣਗੀਆਂ।
ਹਾਂ, ਆ ਤਾਂ ਹੀ ਇੱਧਰ ਵੱਡੇ ਲਾਏ ਆ ਪਿੱਛੇ ਇਹਨਾਂ ਦੇ ਡੇਢ ਫੁੱਟ।
ਠੀਕ ਹੈ, ਠੀਕ ਹੈ। ਜਿਹਨੇ ਨਵਾਂ ਡੇਅਰੀ ਫਾਰਮ ਕਰਨਾ ਸੋਚ ਸਕਦੇ ਆ ਜੀ ਤੁਸੀਂ, ਸੋਹਣੀ ਚੀਜ਼ ਬਣੀ ਆ, ਵਧੀਆ ਬਣਿਆ ਹੋਇਆ, ਤੇ ਪੈਸੇ ਵੀ ਕੋਈ ਬਾਹਲੇ ਨਹੀਂਗੇ, ਕਿਉਂ ਬਲਿਆ ਵੀ ਆ ਥਾਂ ਇੰਨਾ, ਗਾਡਰਾਂ ਗੁੱਡਰਾਂ ਵੀ ਬਹੁਤ ਕੁਛ, ਇੱਟਾਂ ਵੀ ਹੁਣ ਤੁਹਾਨੂੰ ਪਤਾ ਮਹਿੰਗਾਈ ਹੈ ਪੂਰੀ, ਢਾਈ ਤਿੰਨ ਲੱਖ ਰੁਪਏ ਨਾਲ ਕੁਛ ਵੀ ਨਹੀਂ ਬਣਦਾ ਹੈਗਾ। ਪ੍ਰੋਪਰ ਤੌਰ ਤੇ ਬਾਈ ਨੇ ਕੰਮ ਕੀਤਾ, ਮੰਨ ਲਓ ਕੰਮ ਤਾਂ ਇਹ ਲੰਮੇ ਟਾਈਮ ਤੋਂ ਕਰ ਰਹੇ ਆ, ਪਰ ਪ੍ਰੋਫੈਸ਼ਨਲ ਤੌਰ ਤੇ ਹੋਣੀ ਇਹ ਕੰਮ ਜਾਏ ਆ, ਫੇਰ ਹੀ ਬਰੀਡ ਬਣਨੀ ਹੈ ਜੀ। ਪਸ਼ੂ ਵੀ ਮੰਨ ਕੇ ਚੱਲੋ ਜੇ ਖੁੱਲੇ ਰਹਿਣਗੇ ਫੇਰ ਹੀ ਵਧਣੇ ਫੁੱਲਣੇ ਜ਼ਿਆਦੇ ਆ, ਜਿਵੇਂ ਇਹਨਾਂ ਦੀ ਸੇਵਾ ਫੇਰ ਹੀ ਫਾਇਦਾ ਜੀ, ਜੇ ਆਪਾਂ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਾਂਗੇ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।